ਸਤਿ ਸ਼੍ਰੀ ਅਕਾਲ ਜੀ, Sandhu dairy farm ਤੇ ਤੁਹਾਡਾ ਸਵਾਗਤ ਹੈ। ਲੈ ਮਿੱਤਰੋ, ਦੁੱਲਵਾਂ ਕਲਾਂ ਤੋਂ ਵੀਡੀਓ ਬਣਾਉਣ ਲੱਗਿਆ, ਜ਼ਿਲ੍ਹਾ ਮਲੇਰਕੋਟਲਾ ਪੈ ਜਾਂਦਾ। ਜਿੰਨੀਆਂ ਵੀ ਇਸ ਪਿੰਡ ਤੋਂ ਮੈਨੂੰ ਲੱਗਦਾ ਪਹਿਲਾਂ ਦੋ ਤਿੰਨ ਵੀਡੀਓ ਬਣੀਆਂ, ਡਾਇਮੰਡ ਪੀਸ ਹੀ ਦਿਖਾਇਆ ਤੁਹਾਨੂੰ। ਤੇ ਅੱਜ ਵੀ ਨਾ ਜਿਹੜੀ ਇੱਕ ਝੋਟੀ ਦਿਖਾਵਾਂਗੇ ਤੁਹਾਨੂੰ, ਕਿਸੇ ਰਿਕਾਰਡ ਤੋਂ ਘੱਟ ਨਹੀਂ ਹੈਗੀ। ਪਿੱਛੇ ਵੀ ਕੱਟੀ ਆ ਤੇ ਝੋਟੀ ਵੀ ਪੂਰੀ ਲਾਜਵਾਬ ਹੀ ਆ ਯਾਰ। ਜੇ ਇਹਦੀ ਰੰਗ ਦੀ ਗੱਲ ਕਰ ਲਈਏ, ਇਹਦੇ ਸਿੰਗ ਦੀ, ਇਹਦੇ ਲੇਵੇ ਦੀ, ਇਹਦੇ ਹਰ ਬਣਤਰ ਤੋਂ ਚੰਗੀ ਆ। ਕਿਉਂ ਆਪਣੇ ਤੁਸੀਂ ਹਰ ਉਹੀ ਗੱਲ ਆ, ਜਦੋਂ ਆਪਣਾ ਚੈਨਲ ਖੋਲਦੇ ਹੋ ਤੁਹਾਨੂੰ ਤਾਂ ਤੁਹਾਨੂੰ ਕੋਈ ਚੀਜ਼ ਹੀ ਮਿਲਦੀ ਆ ਵੱਖਰੀ ਜੀ। ਤੇ ਅੱਜ ਵੀ ਕੋਸ਼ਿਸ਼ ਕਰੀ ਆ ਵੀ ਇੰਨੀ ਦੂਰ ਆ ਚੱਲ ਕੇ ਆਏ ਆ ਤਾਂ ਇੱਕ ਤੁਹਾਨੂੰ ਐਨ ਵੱਖਰੀ ਜੀ ਚੀਜ਼ ਦਿਖਾਵਾਂਗੇ। ਤੁਸੀਂ ਬਸ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਇਦਾਂ ਦੀਆਂ ਚੀਜ਼ਾਂ ਉਹੀ ਗੱਲ ਆ ਹਨਾ, ਫਿਰ ਜਿਹੜੇ ਘਰੋਂ ਦਿਖਾਵਾਂਗੇ, ਇੱਕ ਆਮ ਪਰਿਵਾਰ ਦੇ ਘਰੋਂ ਬਾਈ ਨੇ ਐਨ ਮਿਹਨਤ ਨਾਲ ਆਪਦੀ ਨਾਲ ਤਿਆਰ ਕਰਿਆ ਹੋਇਆ ਨਮੂਨਾ ਤੁਹਾਡੇ ਸਾਹਮਣੇ ਪੇਸ਼ ਕਰਿਆ। ਤੇ ਕਿੱਦਾਂ ਦੀ ਮਿਹਨਤ ਲੱਗੀ ਹੋਣੀ ਹੈ ਨਾ ਇਦਾਂ ਦਾ ਜਾਨਵਰ ਪਾਲਣ ਵਾਸਤੇ। ਤੇ ਬਾਕੀ ਬਾਈ ਨੂੰ ਆਪਾਂ ਕਹਾਂਗੇ ਇੱਕ ਵਾਰੀ ਆਪਾਂ ਤੋਰ ਕੇ ਦਿਖਾਵਾਂਗੇ ਇਹਨੂੰ, ਸਾਰੀ ਗੱਲਬਾਤ ਆਪਾਂ ਤੁਹਾਡੇ ਭਰਾ ਨਾਲ ਕਰਾ ਦਾਂਗੇ ਹਨਾ। ਤੇ ਪਹਿਲਾਂ ਝੋਟੀ ਤੋਰ ਕੇ ਦਿਖਾ ਦਈਏ ਤੁਹਾਨੂੰ, ਬਾਕੀ ਗੱਲਬਾਤ ਆਪਾਂ ਤੁਹਾਡੀ ਬਾਅਦ ਚ ਕਰਾਉਂਦੇ ਹਾਂ। ਬਹੁਤ ਮਿਹਨਤ ਲੱਗੀ ਹੋਣੀ, ਆਮ ਬਿਲਕੁਲ ਨਾਰਮਲ ਘਰੋਂ ਇਹ ਜਿਹੜੀ ਇਹ ਬਾਈ ਨੇ ਝੋਟੀ ਪਾਲ ਕੇ ਤੁਹਾਡੇ ਸਾਹਮਣੇ ਤਿਆਰ ਕਰਤੀ। ਤੇ ਤੁਹਾਡਾ ਹੱਕ ਬਣਦਾ ਵੀਡੀਓ ਨੂੰ ਸ਼ੇਅਰ ਕਰਨਾ, ਤਾਂ ਕਿ ਕਿਸੇ ਭਰਾ ਨੂੰ ਉਹੀ ਗੱਲ ਹੈ ਹਨਾ, ਇਹਦਾ ਬਣਦਾ ਮੁੱਲ ਮਿਲ ਜੇ। ਇਹਦਾ ਜਿੰਨੇ ਕੁ ਉਹੀ ਗੱਲ ਆ, ਇਹਦਾ ਬਾਈ ਦੀ ਮਿਹਨਤ ਦਾ ਮੁੱਲ ਇਹਨੂੰ ਜ਼ਰੂਰ ਮਿਲਣਾ ਚਾਹੀਦਾ। ਝੋਟੀ ਸ਼ਾਨਦਾਰ ਹੈ, ਕੋਈ ਘਾਟ ਨਹੀਂ ਹੈਗੀ ਝੋਟੀ 'ਚ। ਬਾਕੀ ਆਪਾਂ ਭਰਾਵਾਂ ਨਾਲ ਗੱਲਬਾਤ ਕਰਕੇ ਨਾ ਇਹਨੂੰ ਲੈ ਚਲਾ, ਇਹਨੂੰ ਰੇਟ ਜ਼ਰੂਰ ਕਰਵਾਵਾਂਗੇ। ਤੇ ਜਿਹੜੀ ਇਹਦੇ ਪਿੱਛੇ ਕੱਟੀ ਤਿਆਰ ਹੋਈ ਆ, ਕੱਟੀ ਵੀ ਬਾਹਲੀ ਚੰਗੀ ਆ। ਆ ਦੇਖਿਓ, ਬਾਹਲੀ ਸਪੈਸ਼ਲ ਹੈ ਝੋਟੀ। ਜੇ ਇੱਕ ਪਿੱਛੇ ਕੱਟੀ ਤੇ ਪਿੱਛੇ ਬੱਚਾ ਤਿਆਰ ਹੋ ਜੂਗਾ ਜਿਹੜਾ, ਉਹ ਵੀ ਪੂਰਾ top ਦਾ ਤਿਆਰ ਹੋ ਜੂਗਾ। ਤੇ ਆ ਦੇਖੋ, ਜੇ ਕਿਸੇ ਉਹੀ ਗੱਲ ਆ, ਚਾਹੇ ਕੋਈ ਵੇਚਣ ਵਾਲਾ ਖਰੀਦਦਾ ਜਾਂ ਮੇਲੇ ਵਾੜਨ ਵਾਲੀ ਝੋਟੀ ਜਾਂ ਮੰਡੀ ਵਾਲੀ ਹਨਾ, ਤੇ ਸਾਰੇ ਪਾਸੇ ਓਕੇ ਆ ਯਾਰ। ਇਹਦਾ ਚੌੜਾ ਲੇਵਾ, ਇਹਦਾ ਸਰੀਰਕ ਢਾਂਚਾ, ਇਹਦੇ ਥਣਾਂ ਦਾ ਗੈਪ ਤੇ ਇਹਦੀ ਲੰਬਾਈ ਆ ਦੇਖੋ, ਅੱਗੇ ਉਹ ਪਤਲੀ ਤੇ ਪਿੱਛੋਂ ਦੇਖ ਲਓ ਇਹਦੀ ਚੌੜਾਈ ਕਿੰਨੀ ਹੈ ਮੈਂਹ ਦੀ ਹਨਾ। ਪੂਰੀ top ਦਾ ਜਾਨਵਰ ਆ। ਤੁਸੀਂ ਜਦੋਂ ਨੇੜੇ ਆ ਕੇ ਦੇਖੋਗੇ ਨਾ ਤਾਂ 19 ਨਹੀਂ 21 ਲੱਗੂਗੀ। ਲੈ ਚੱਲੋ ਜੀ, ਅੰਦਰ ਲੈ ਚੱਲੋ। ਪਿੱਛੇ ਬੱਚਾ ਵੀ ਬਹੁਤ ਸੋਹਣਾ ਤਿਆਰ ਹੋਇਆ, ਮੇਰੇ ਖਿਆਲ ਹੈ ਵੀ 10 ਤੋਂ 15 ਦਿਨ ਹੋ ਗਏ ਹੋਣੇ ਸੂਈ ਨੂੰ।
10 ਦਿਨ ਹੋ ਗਏ, 11ਵਾਂ ਦਿਨ ਅੱਜ।
ਅੱਛਾ, 11 ਦਿਨਾਂ ਦਾ ਬੱਚਾ।
ਰੱਜਵਾਂ ਹੀ ਪੀਂਦਾ ਬਸ।
ਠੀਕ ਹੈ, ਠੀਕ ਹੈ। ਕੱਟੀ ਵੀ ਦੇਖੋ ਹੈ ਨਾ। ਹਾਂ, ਆ ਦੇਖੋ, ਉਰੀ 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 ਬੰਨ੍ਹ ਦੇ ਉਰੀ। ਲੱਕ ਬਾਕੀ ਬਾਈਆਂ ਨਾਲ ਕਰਾਉਣੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂ, ਤੁਸੀਂ ਦਿਓਗੇ ਡਿਟੇਲ ਇਹਦੀ? ਹਾਂ।
ਆ ਉੱਥੇ।
ਨਾਮ ਦੱਸ ਦਿਓ ਆਪਣਾ।
ਵੀਰੇ, ਨਾਮ ਮੇਰਾ ਮਨੀ ਆ।
ਨਾਂ ਮਨੀ ਆ, ਤੂੰ ਹੀ ਹੋ ਜਾ ਸਾਹਮਣੇ, ਨਾਲ ਹੋ ਜਾ ਤੂੰ, ਨਾਲ ਦੱਸ ਦੀ ਬਾਈ ਦੇ, ਕਈ ਵਾਰੀ ਥੋੜਾ ਜਿਹਾ ਹੌਲੀ ਬੋਲਦਾ ਹੈ ਨਾ ਬਾਈ। ਲੈ ਬਾਈ, ਸਮਾਰ ਕੇ ਸਮਝਾ ਦੇ ਇਹਦੀ ਕੀ ਗੱਲਬਾਤ ਹੈ, ਕੀ ਡਿਟੇਲ ਹੈ।
ਪਿੰਡ ਦੁਲਮਾ ਕਲਾਂ ਆਪਣਾ, ਜ਼ਿਲ੍ਹਾ ਮਲੇਰਕੋਟਲਾ। ਆਪਣੇ ਤਾਂ ਪਹਿਲਾਂ ਵੀਡੀਓ ਬਣਦੀਆਂ ਨੇ ਉੱਧਰ।
ਹਾਂਜੀ, ਹਾਂਜੀ।
ਤੇ ਬਸ ਮੁੰਡਾ ਮਿਹਨਤੀ ਹੈਗਾ, ਭਲਿਆਟ ਡੰਗਰ ਲੈ ਕੇ ਪਾਲਦੇ ਨੇ।
ਠੀਕ ਹੈ ਜੀ।
ਦੂਜਾ ਸੂਆ ਝੋਟੀ ਸੂਈ ਆ, ਇਹਨਾਂ ਨੇ ਭਲਿਆਟ ਲਈ, 7 ਮਹੀਨੇ ਦੀ ਗੱਭਣ।
ਠੀਕ ਹੈ ਜੀ।
ਮੰਨ ਲਓ ਧਾਰਾਂ ਮਾਰ ਕੇ ਲਈ ਸੀਗੀ, ਦੁੱਧ ਡਰਾਈ ਸੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਸ ਹੁਣ ਤੁਹਾਡੇ ਸਾਹਮਣੇ ਆ ਤਿਆਰੀ, ਅੱਜ 11ਵਾਂ 12ਵਾਂ ਦਿਨ ਸੂਈ ਨੂੰ ਆ।
ਠੀਕ ਹੈ।
13-14 ਕਿਲੋ ਦੁੱਧ ਤਿਆਰੀ ਦਾ ਹੈਗਾ।
13-14 ਕਿਲੋ 10-11 ਦਿਨਾਂ ਦੀ ਸੂਈ ਥੱਲੇ ਹੈਗਾ।
ਸੂਈ ਥੱਲੇ ਤਿਆਰ ਆ।
15 ਪਲੱਸ ਤਾਂ ਹੱਕ ਬਣਦੀ ਵਾ।
ਹਾਂ, ਮਾਲਕ 14 ਕਿਲੋ ਕਿਹਾ ਆਪਾਂ ਨੂੰ ਵੀ, ਬਲੂਨ ਨੇ 14 ਕਿਲੋ ਦੁੱਧ ਕੱਢਿਆ।
ਠੀਕ ਹੈ, ਠੀਕ ਹੈ। ਨਹੀਂ ਦੇ
ਦੰਦ ਦੇਖ ਕੇ ਲਈ ਸੀ, ਹੁਣ ਦੰਦੀ ਤਾਂ ਪੂਰੀ।
ਦੰਦੀ।
ਨਹੀਂ, ਨਹੀਂ, ਦੇਊਗੀ ਵੀ ਦੁੱਧ, ਕਿਉਂਕਿ ਹਜੇ ਦੇਖ ਕੁਝ ਹੀ ਘੰਟੇ ਟੱਪੇ ਆ ਹਨਾ। ਹੁਣ ਵੀ ਐ ਹੋਈ ਖੜਿਆ ਜਿਵੇਂ ਆਪਾਂ ਬਾਜ਼ਾਰ ਲੱਗੀ ਹੁੰਦੀ ਹੈ।
ਤਿਆਰੀ ਤਾਂ ਵੀਰੇ ਡੰਗ ਤੇ ਵੀ ਐਂ ਹੁੰਦੀ ਆ।
ਹਾਂ।
ਠੀਕ ਹੈ। ਸੀਮਨ ਸੂਮਨ ਦਾ ਤਾਂ ਫਿਰ ਕੋਈ
ਸੀਮਨ ਸੂਮਨ ਆਪਾਂ ਝੂਠ ਬੋਲੀ ਐਵੇਂ, ਉਹ ਕੋਈ ਪਤਾ ਨਹੀਂਗਾ।
ਨਹੀਂ, ਨਹੀਂ,
ਇਮਾਨਦਾਰੀ ਬੰਦੇ ਨੇ ਤੇ ਮਿਹਨਤ ਵਾਲੇ ਗਰੀਬ ਪਰਿਵਾਰ ਆ, ਤੈਨੂੰ ਪਤਾ ਦੇਖ ਲੈ ਨਾ।
ਹਾਂਜੀ, ਹਾਂਜੀ।
ਬਸ ਮਿਹਨਤ ਕਰਨ ਵਾਲੇ ਬੰਦੇ ਨੇ, ਜਿਵੇਂ ਝੂਠ ਬੋਲੀ ਆਈਏ ਵੀ ਆਹ ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦੀ ਆ, ਉਹ ਬਜਰੰਗੀ ਲਜਵਾਣੇ ਦੀ ਆ, ਉਹ ਚੀਜ਼ਾਂ ਬੋਲਣ ਦਾ ਨਾ ਕੋਈ ਫਾਇਦਾ ਨਹੀਂ ਆ, ਆਪਾਂ ਨੂੰ ਪਤਾ ਨਹੀਂ।
ਹਾਂ, ਹਾਂ। ਉਹਦਾ ਫਾਇਦਾ ਨਹੀਂ ਕੋਈ। ਤੇ ਉਹੀ ਗੱਲ ਆ, ਜਿਵੇਂ ਹਰੇਕ ਤੋਂ ਦੇਖ, ਆਪਾਂ ਹਰੇਕ ਦੇ ਘਰੇ ਜਾਂਦੇ ਆ, ਇੰਨਾ ਪਸ਼ੂ ਤਾਂ ਸਰਦੇ ਵਰਦੇ ਘਰਾਂ 'ਚ ਵੀ ਨਹੀਂ ਤਿਆਰ ਹੁੰਦਾ। ਦੇਖ ਬਾਈ ਦੀ ਮਿਹਨਤ ਕੀ ਕੁਛ, ਹਾਂ, ਮਿਹਨਤ ਹੀ ਹੈ, ਖਵਾਉਣਾ ਬਹੁਤ ਔਖਾ ਪਸ਼ੂ ਹੈ ਨਾ।
ਘਰ ਲੱਗਦਾ ਵੀਰੇ, ਇਹੋ ਜਿਹੇ ਘਰੇ ਆਪਾਂ ਕੱਟੀ ਤੋਂ ਸ਼ੁਰੂ ਤੋਂ ਸਾਲ ਦੀ ਲੈ ਕੇ ਪਾਲਦੇ ਆ, 2-2.5 ਲੱਖ ਰੁਪਏ 'ਚ ਤਿਆਰ ਹੁੰਦੀ ਆ, ਤੁਹਾਨੂੰ ਵੀ ਪਤਾ।
ਤਿਆਰ ਹੁੰਦੀ ਆ, ਇਹੀ ਗੱਲ ਆ, ਇਹਨੇ ਕਿੰਨਾ ਚਿਰ ਸਾਂਭੀ ਬਾਈ ਨੇ, ਬਾਕੀ ਤਿਆਰ ਬਹੁਤ ਚੰਗੀ ਕਰੀ ਆ ਯਾਰ। ਤਾਂ ਹੀ ਜੇ ਤਿਆਰ ਕਰੀ ਆ, ਤਾਂ ਹੀ 2 ਰੁਪਏ ਫਿਰ ਚੰਗੇ ਬਣਦੇ ਆ। ਬਾਈ ਨੇ ਸਵਾਈ ਆ, ਹੁਣ ਦੁੱਧ ਵੀ ਤਿਆਰ ਕਰਿਆ 7 ਕਿਲੋ। ਲਾ ਕੇ ਬੱਚਾ, ਆਪਾਂ ਧਾਰਾਂ ਦਿਖਾ ਦਈਏ, ਰੇਟ ਆਪਾਂ ਤੁਹਾਨੂੰ ਬਾਅਦ ਚ ਕਰਵਾ ਦਾਂਗੇ ਚੈੱਕ। ਬਹੁਤ ਵਧੀਆ ਤਿਆਰ ਝੋਟੀ ਕਰੀ ਆ ਬਾਈ ਨੇ, ਇਹੀ ਜੀ ਗੱਲ ਨਹੀਂ। ਤੇ ਰੇਟ ਆਪਾਂ ਤੁਹਾਨੂੰ ਜ਼ਰੂਰ ਵੀਡੀਓ 'ਚ ਕਰਵਾਵਾਂਗੇ। ਤੇ ਪਹਿਲਾਂ ਤਾਂ ਉਹੀ ਗੱਲ ਆ, ਤੁਸੀਂ ਵੀ ਕਮੈਂਟਾਂ ਨਾਲ ਬਾਈ ਦਾ ਹੌਸਲਾ ਜ਼ਰੂਰ ਵਧਾਇਓ ਹਨਾ ਯਾਰ, ਕਿੱਦਾਂ ਦੇ ਜਾਨਵਰ ਤਿਆਰ ਕਰਦਾ ਬਾਈ। ਆ ਦੇਖੋ, ਆਹ ਕੱਟੀਆਂ ਖੜੀਆਂ ਨੇ ਤੇ ਬਾਹਲੇ ਵਧੀਆ। ਉਹੀ ਗੱਲ ਆ, ਇਹ ਚੀਜ਼ਾਂ ਨਾ ਸ਼ੌਂਕ ਨਾਲ ਹੁੰਦੀਆਂ ਨੇ, ਸ਼ੌਂਕ ਤੋਂ ਬਿਨਾਂ ਕੁਝ ਨਹੀਂ। ਆ ਦੇਖੋ, ਕੱਚਾ ਰੱਖਿਆ ਹੋਇਆ ਥੱਲੇ।
ਮੂਹਰੇ ਹੋਇਆ ਅੱਛਾ।
ਥੋੜਾ ਕੈਮਰੇ ਤੋਂ ਡਰ ਸਕਦੀ ਹੈ, ਹਨਾ?
ਹਾਂ, ਕੈਮਰੇ ਤੋਂ ਕੋਈ ਆਇਆ ਨਹੀਂ ਨਾ।
ਲਾ ਦੇ, ਲਾ ਦੇ, ਲਾ।
ਸਿੱਧੀ ਗੱਲ ਆ, ਮੂਹਰੇ ਹੋ ਗਈ।
ਦੁੱਧ ਪਾ ਦੇ ਇਹਦੇ, ਦੁੱਧ। ਬਸ ਕੋਈ ਨਾ, ਕੋਈ ਨਾ, ਕੱਢ ਦੀ।
ਪਾ ਦੇ, ਪਾ ਦੇ। ਕੱਟੀ ਵੀ ਬਾਹਲੀ ਚੰਗੀ ਆ ਯਾਰ, ਨਾਲ ਹੀ ਰਲ ਜੂ, ਸਾਲ ਦੇ ਅੰਦਰ ਅੰਦਰ ਹੀ ਕੱਟੀ ਤਿਆਰ ਹੋਣ ਵਾਲਾ ਜਾਨਵਰ ਆ। ਰੇਟ ਆਪਾਂ ਤੁਹਾਨੂੰ ਜ਼ਰੂਰ ਵੀਡੀਓ 'ਚ ਕਰਵਾਵਾਂਗੇ। ਸਿੰਗਾਂ ਤੋਂ ਲੈ ਕੇ ਪਿੱਠ ਪੁੜੇ ਦੀ ਐਨ ਬਣਤਰ ਸਾਰੇ ਪਾਸੇ ਓਕੇ ਆ ਦੇ। ਕੋਈ ਨਾ, ਪਸਮੇ ਆਉਣ ਦੇ, ਕੋਈ ਚੱਕਰ ਨਹੀਂ।
ਹੁਣ 13 ਕੁ ਲੀਟਰ ਦਾ ਏੜ ਗੇੜ ਹੈਗਾ। ਹਾਂ,
ਹਾਂ,
ਆ ਗਈ ਬਾਈ, ਆ ਗਈ। ਬੰਦ ਬੰਦ ਪਾਸੇ ਮੇ ਝੋਟੀ।
ਫੇਰ ਸੀਗਾ
ਮਾੜੀ ਪਿੱਠ ਘੱਟ ਦੇ, ਮੈਨੂੰ ਕਹਿਣਾ ਸੌਖਾ ਹੋ ਜਾਊਗਾ। ਬੈਠੇ ਵੀ ਫੇਰ ਨਹੀਂ ਬੈਠੇ ਹੋ ਲੈ ਆ ਝੋਲਾ ਬੰਨ ਝੋਲਾ ਧਾਰ ਮਾਰ।
ਮਾਰ ਲੈ, ਮਾਰ ਲੈ, ਧਾਰਾ ਮਾਰ ਲੈ ਬਸ।
ਬਾ ਡੋਲ ਦੇ ਪਾਣੀ ਆ ਪਰੇ।
ਛੱਡੀ ਛੱਡੀ ਛੱਡੀ।
ਥਣ ਛੱਡ ਦੇ ਮੈਨੂੰ।
ਆ ਦੇ ਬਾ ਪਛਾੜੀ ਚੋਦੇ। ਹਾਂ ਹੈ ਚੋਦੇ ਦੇ। ਬਾ ਠੀਕ ਆ, ਬਾਅਦ ਚੋ ਲੈਣਗੇ ਬਾਈ। ਬਾ ਖੜਾ ਹੋ ਕੇ ਰੇਟ ਰੂਟ ਦੱਸ ਦੇ ਦੀ ਕੀ ਗੱਲਬਾਤ ਰਹੂਗੀ।
ਬਾਅਦ ਜੋ
ਰੇਟ ਵਾਲੀ ਗੱਲਬਾਤ ਦੱਸ ਦੇ। ਆ ਜਾ ਸਾਹਮਣੇ ਆ ਜਾ ਤੂੰ ਹੀ ਹੋ ਜਾ।
ਤੂੰ ਕੋਈ ਨਾ
ਬਾ ਤੋਰ ਤਰਾਈਏ ਦਾ ਕੋਈ ਗੱਲ ਨਹੀਂ, ਰੇਟ ਦੱਸ ਦੋ ਬਣਦਾ ਜਾਂ ਵੀ ਇੰਨੇ ਦੀ ਦੇ ਦੇ।
ਮੁੱਲ ਤਾਂ ਦੇਖ ਲਓ ਤੁਸੀਂ, ਬਸ ਝੋਟੀ ਦੇ ਮੁਤਾਬਕ ਆਪਾਂ ਦਾ ਮਿਹਨਤ ਕੀਤੀ ਆ ਬੰਦਿਆਂ ਨੇ, ਮਿਹਨਤ ਦਾ ਮੁੱਲ ਮੁੜੇ ਬਸ ਹਨਾ।
ਹਾਂ ਹਾਂਜੀ ਹਾਂਜੀ,
ਬਾ ਗਾਹਾਂ ਨੂੰ ਵੀ ਬੰਦੇ ਦਾ ਹੌਸਲਾ ਰਹਿੰਦਾ, ਚੰਗਾ ਡੰਗਰ ਲੈ ਕੇ ਪਾਲਦਾ ਫਿਰ।
ਠੀਕ ਹੈ ਠੀਕ ਹੈ, ਸਹੀ ਗੱਲ ਹੈ।
ਹਾਂ, 2 ਰੁਪਈਏ।
ਇਹਨੂੰ 2 ਰੁਪਏ ਬਣ ਜਾਣਗੇ ਦੋ ਨਾਲ, ਉਹੀ ਗੱਲ ਫੇਰ ਵੀ ਬੰਦਾ।
ਹਾਂ, ਹੁਣ ਭਲਿਆਟ ਵੀ ਤੈਨੂੰ ਪਤਾ ਲੱਖ ਸਵਾ ਲੱਖ ਤੋਂ ਤਾਂ ਇਹੋ ਜਿਹੀ ਭਲਿਆਟ ਵੀ ਘੱਟ ਦਿੰਦਾ ਨਹੀਂ ਹਨਾ।
ਸਹੀ ਗੱਲ ਹੈ।
ਹਾਂ,
ਕਿੰਨੇ ਦੀ ਫਿਰ?
ਦੱਸ ਦੇ ਮੈਨੂੰ
1.90 ਨੂੰ ਦਵਾਂਗੇ ਵੀਰੇ।
1.90 ਵਾਲਾ ਜ਼ਿਆਦੇ ਹੋ ਜੂ ਕੰਮ, ਥੋੜਾ ਜਿਹਾ ਨੇੜੇ ਲਾ ਦੇ ਥੋੜਾ ਜਿਹਾ, ਉਹੀ ਗੱਲ ਹੈ।
ਚੱਲ ਐ ਤਾਂ ਕਰ ਦਾਂਗੇ, ਮਾਣ ਤਾਣ ਕਰ ਦਾਂਗੇ।
ਕਿਆ ਕੋਈ ਨਾ ਮਾਨ ਤਾਨ ਕਰਦਾ ਕੋਈ ਨਾ, ਬੰਦਾ ਹੋਵੇ ਮਾਨ ਤਾਨ
ਹਾਂ,
ਹਾਂ, ਮੌਕੇ ਸਿਰ ਹੋ ਜੂ।
ਕਰਦਾ ਕੋਈ ਨਾ ਉਹਦਾ
ਕਿੰਨੇ ਦੀ? ਜਮੀ ਬਸ ਚੱਕੇ ਦੇ ਕੰਮ ਵੀ ਇੰਨੇ ਦੀ ਬਸ ਦੇ ਦਾਂਗੇ।
ਬਸ।
180 ਨੂੰ ਮੈਂ ਦਵਾਂਗੇ।
ਠੀਕ ਹੈ, ਨੰਬਰ ਬੋਲੋ ਆਪਣਾ।
ਨੰਬਰ ਹੈਗਾ 97817 ਜੀ।
ਹਾਂ।
85711।
97 ਹਾਂ।
817। 85711।
85711।
ਸਕਰੀਨ ਤੇ।
ਹਾਂ, ਸਕਰੀਨ ਤੇ ਵੀ ਚਲਾ ਦਾਂਗੇ। ਬਾਕੀ ਬਾਈ ਦਾ ਨੰਬਰ। ਲੈ ਪਿੰਡ ਦੁੱਲਵਾਂ ਕਲਾਂ। ਲੈ ਇੱਕ ਵਾਰੀ ਫੇਰ ਤੋਰ ਕੇ ਦਿਖਾ ਦੇ ਇਹਨੂੰ। ਹੁਣ ਨਾ ਝੋਟੀ ਉਹੀ ਗੱਲ ਆ, ਥਣਾਂ ਚ ਪਸਮ ਆਈ। ਹੋਰ ਵੀ ਮਾਣ ਤਾਣ ਕਰ ਦੂ, ਪਰ ਜਦੋਂ ਤੁਸੀਂ ਝੋਟੀ ਆ ਕੇ ਘਰੇ ਦੇਖੋਗੇ ਨਾ, ਓਏ ਦੁੱਖ ਤੋੜ ਦੂ। ਇਹ ਗੱਲ ਹੈ ਵੀ ਘਰੇ ਰੱਖਣ ਵਾਲਾ ਪਸ਼ੂ ਚੰਗੀ।
ਮੰਡੀ ਤੇ ਜਾ ਕੇ ਕੇਰਾਂ ਤਾਰਤੀ ਹੈ, ਮੇਲਾ ਮਗਰ ਫਿਰੂ।
ਹਾਂ, ਫਿਰੂ ਫਿਰੂ ਬਈ, ਇਹ ਚ ਕੋਈ ਸ਼ੱਕ ਨਹੀਂ, ਕਿਉਂਕਿ ਸਾਫ ਸੁਥਰੀ ਵੀ ਹੈ ਯਾਰ। ਆਹ ਦੇਖੋ, ਸਾਫ ਸੁਥਰੀ ਵੀ ਆ, ਇਹ ਗੱਲ ਨਹੀਂ ਹੈਗੀ ਵੀ ਕੱਲੀ ਉਹ ਕੰਮ ਨਹੀਂ ਵੀ ਇਹਦੀ ਚੌੜਾਈ, ਇਹਦੀ ਬਾਡੀ, ਇਹਦਾ ਕੱਦ ਕਾਠ, ਇਹਦਾ ਰੰਗ ਹਰ ਪੱਖ ਤੋਂ ਚੰਗੀ ਆ। ਲਿਆ ਬਈ, ਲਿਆ, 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 ਲਿਆ। ਜਦੋਂ ਬਾਈ ਦਾ ਕਹਿਣਾ, ਕਹਿੰਦਾ ਜਦੋਂ ਮੰਡੀ ਤੇ ਤਾਰਤੀ ਨਾ, ਮੰਡੀ ਵਾਂਗਰ ਫਿਰਨ ਵਾਲੀ ਕੰਮ ਆ। ਆਹ ਦੇਖੋ, ਬੜਾ top ਦਾ ਜਾਨਵਰ ਆ। 1,80,000 ਨੂੰ ਦੇ ਦਾਂਗੇ ਕਹਿੰਦਾ। ਲੈ ਠੀਕ ਹੈ ਜੀ ਮਿੱਤਰੋ, ਫਿਰ ਅੱਜ ਇਹ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਬਣਾਈ ਆ। ਤੁਸੀਂ ਲਾਈਕ, ਸ਼ੇਅਰ, ਕਮੈਂਟ ਕਰਕੇ ਨਾ ਬਾਈ ਦਾ ਹੌਸਲਾ ਵਧਾਇਓ। ਬਹੁਤ ਸੋਹਣਾ ਜਾਨਵਰ ਤਿਆਰ ਕਰਿਆ। ਅੱਗੇ ਵੀ ਕਿਸੇ ਭਰਾ ਨੂੰ ਉਹੀ ਗੱਲ ਆ, ਚਾਅ ਬਣਦਾ ਇਦਾਂ ਦੇ ਜਾਨਵਰ ਤਿਆਰ ਕਰਨ ਦਾ, ਹਨਾ। ਤੇ ਅੱਜ ਦੀ ਵੀਡੀਓ ਚ ਇੰਨੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।